ਜਿਹੜੇ ਬੱਚੇ ਹੁੰਦੇ ਨੇ ਆਪਣੇ ਵਰਗੇ, ਇਹ ਜਿੰਮ ਲਵਾ ਕੇ ਲਿਆਉਂਦਾ ਮੈਨੂੰ ਲੱਗਦਾ ਨਾ, ਜਿੰਮ ਲਵਾਈ ਦੇ ਨਾ
<laughs> ਬਿਲਕੁਲ, ਐਕਸਾਈਜ਼ ਇਹਨਾਂ ਦੀ ਘਰ ਹੀ ਲੱਗ ਜਾਂਦੀ ਹੈ ਜੀ। ਜਿਸ ਦਿਨ ਤੁਹਾਡੀ ਵੀਡੀਓ ਪੈ ਗਈ, ਉਸ ਦਿਨ 2 ਦਿਨ ਲਈ ਡਿਸਕਾਊਂਟ ਆ with KCI paper hand to hand 30,000 ਦੇ ਵਿੱਚ।
ਕਰਦੇ ਆ ਦੇਖਣ ਵਾਲਿਆਂ ਨੋਟ ਕਰਿਓ, ਜਿੱਦਣ ਵੀਡੀਓ ਪੈਗੀ 2 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਸਕਰੀਨਸ਼ਾਟ ਦਿਓ ਤੇ ਡਿਸਕਾਊਂਟ ਕਿੰਨਾ ਦਓਗੇ?
ਜਿਸ ਦਿਨ ਵੀਡੀਓ ਪੈ ਗਈ। 4000 ਦਾ।
ਕਰੋ ਕੁਆਲਿਟੀ ਚੈੱਕ। ਚੌ ਚੌ ਦੇ ਬੱਚੇ ਨੇ। ਇਹਦੀ ਜੀਭ ਕਿਹੜੀ ਇਹਨਾਂ ਦੀ?
ਪਰਪਲ ਕਲਰ ਦੀ ਹੁੰਦੀ ਹੈ ਜੀ।
ਉਹ ਜ਼ਿਆਦਾ ਇਹਦਾ ਕਰੇਜ ਜਾਂ ਕਹਿੰਦੇ ਪਰਪਲ ਵਾਲੇ।
ਹਾਂਜੀ, ਉਹ ਚੌਂ ਚੌਂ ਦੀ ਹੁੰਦੀ, ਉਹ ਪਰਪਲ ਆ ਭਾਜੀ।
ਹਾਂਜੀ ਮਿੱਤਰੋ, ਅੱਜ ਅਸੀਂ ਪਹੁੰਚੇ ਹੋਏ ਆਂਗੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਜਲੰਧਰ, ਜਿੱਥੇ ਡੌਗ ਸ਼ੋਅ ਹੋ ਰਿਹਾ ਹੈ ਬਹੁਤ ਵਧੀਆ। ਤੇ ਬਾਹਰਲੇ ਪਾਸੇ ਮਾਰਕੀਟ ਲੱਗੀ ਹੈ, ਸਨੀ ਭਾਈ ਖੜੇ ਨੇ, ਇਹ ਤੁਸੀਂ ਜਾਣਦੇ ਹੋ ਸਾਰੇ ਤਕਰੀਬਨ, ਦੱਸਣ ਦੀ ਲੋੜ ਹੀ ਨਹੀਂ ਹੈ ਨਾ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਕਿਵੇਂ ਲੱਗ ਰਿਹਾ ਸੋ। ਹਾਂ ਸਨੀ ਵੀਰ, ਕੀ ਹਾਲ ਹੈ?
ਬਸ ਠੀਕ ਆ ਭਾਈ, ਇੱਕਦਮ ਫਸਟ ਕਲਾਸ।
ਕਿਵੇਂ ਚੱਲ ਰਿਹਾ ਕੰਮ?
ਓਕੇ ਰਿਪੋਰਟ ਆ ਭਾਜੀ।
ਉਹ ਕਿਵੇਂ ਲੱਗਿਆ ਅੱਜ ਤਾਂ?
ਸ਼ੋਅ ਤਾਂ ਬਹੁਤ ਵਧੀਆ ਸੀਗਾ ਜੀ।
ਗੁੱਡ ਰਿਪੋਰਟ ਹੈ।
Okay report.
ਹੋਰ ਨਵੀਂ ਤਾਜੀ ਅੱਜ ਫਿਰ ਕੀ?
ਨਵੀਂ ਤਾਜੀ ਬਹੁਤ ਵਧੀਆ ਜੀ।
ਬੱਚੇ ਤੇਰੇ ਕਿਵੇਂ ਚੱਲਦੇ ਆ ਸਾਰੇ, ਰਾਜੀ ਖੁਸ਼ੀ ਹੈ?
ਬੱਚੇ ਤਾਂ ਆਪਣੇ ਰਾਜੀ ਖੁਸ਼ੀ ਆ, ਤੁਹਾਡੇ ਮੂਹਰੇ ਆ, ਦੇਖੋ ਰਾਜੀ ਖੁਸ਼ੀ, ਸਾਡੇ ਵਾਂਗੂ ਤਗੜੇ ਆ ਬੱਚੇ।
ਚੰਗੀ ਇਹਨਾਂ ਦੀ ਆਹ ਇੱਕ ਖਾਸੀਅਤ ਆ ਬਾਈ ਸਨੀ ਭਾਈ ਦੀ, ਜਿਹੜੇ ਬੱਚੇ ਹੁੰਦੇ ਨੇ ਆਪਣੇ ਵਰਗੇ, ਇਹ ਜਿੰਮ ਲਵਾ ਕੇ ਲਿਆਉਂਦਾ ਮੈਨੂੰ ਲੱਗਦਾ ਨਾ, ਜਿੰਮ ਲਵਾਈ ਦੇ ਨਾ
<laughs> ਬਿਲਕੁਲ, ਐਕਸਾਈਜ਼ ਇਹਨਾਂ ਦੀ ਘਰ ਹੀ ਲੱਗ ਜਾਂਦੀ ਹੈ ਜੀ।
ਘਰੇ ਲਵਾਉਣੇ ਹੋ ਨਾ, ਭਜਾਉਣੇ ਹੁੰਦੇ ਹੋ, ਭਜਾਈ ਦੇ ਆ।
ਬਿਲਕੁਲ, ਮਸ਼ੀਨਾਂ ਆਪਣੇ ਕੋਲ। ਬਿਲਕੁਲ ਬਿਲਕੁਲ।
ਮੈਂ ਕਿਹਾ ਪੂਰੇ ਤਕੜੇ ਹੁੰਦੇ ਆ ਐਨ। ਕਿੰਨੀ ਏਜ ਦੇ ਬੱਚੇ ਲੈ ਕੇ ਆਏ?
ਭਾਈ ਬੱਚੇ ਅੱਜ ਮੈਂ ਲੈ ਕੇ ਆਇਆ, 50 ਦਿਨ ਦੇ ਬੱਚੇ ਆ ਤੇ ਪੇਪਰ ਹੈਂਡ ਟੂ ਹੈਂਡ ਮਿਲੂਗਾ ਜੀ, ਕੇਸੀ ਪੇਪਰ ਨਾਲ।
ਜੇ ਅਸੀਂ ਬੱਚਾ ਲੈ ਕੇ ਜਾਈਏ ਹੁਣੀ ਦਓਗੇ ਪੇਪਰ?
ਤੁਹਾਨੂੰ ਦਵਾਂਗੇ ਜੇ ਤੁਸੀਂ ਪੇਪਰ ਲੈ ਕੇ ਜਾਓਗੇ ਬੱਚਾ।
ਪੱਕੀ ਗੱਲ ਹੈ?
ਪੱਕਾ ਡਨ ਆ।
ਭੱਜਿਓ ਨਾ।
ਨਹੀਂ, ਮੈਂ ਨਹੀਂ ਭੱਜਦਾ ਜੀ।
ਕਿੰਨੇ ਬੱਚੇ ਲੈ ਕੇ ਆਏ?
ਅੱਜ ਬੱਚੇ 14 ਲੈ ਕੇ ਆਏ ਸੀਗੇ ਜੀ।
ਆਹ ਦਿਖਾਈ ਬਾਈ ਸਾਰੇ ਬੱਚੇ। ਆਹ ਦੇਖੋ, ਉਹ ਖੜਿਆ ਭਾਈ ਚੱਕੀ, ਉਧਰ ਦੇਖੋ, ਉਹ ਨੀਚੇ ਦੇਖੋ, ਆਹ ਬਲੈਕ ਬਲੈਕ ਦੇਖ,
ਬੱਚੇ ਕੁਆਲਿਟੀ ਦੇਖ ਲਓ।
ਬਹੁਤ ਵਧੀਆ। ਕਿਹੜੀ ਆਈ ਦੇ ਵਿੱਚ ਨੇ ਸਾਰੇ ਟੋਟਲੀ?
ਭਾਈ ਸਾਰੇ ਬਲੂ ਆਈਜ਼ ਆ। ਸਿਰਫ ਇੱਕ ਬੱਚਾ ਔਡ ਆਈਜ਼ ਆ, ਸਾਰੇ ਬੱਚੇ ਬਲੂ ਆ।
ਮੰਨ ਲਓ ਕੀ ਪ੍ਰਾਈਸ ਦੇ ਰਹੇ ਹੋ?
ਭਾਈ 30,000 ਜੀ, ਫੀਮੇਲ 26,000, 26,000, ਲੇਕਿਨ ਵਿਦਆਊਟ KCI। ਹਾਂ, ਲੇਕਿਨ ਆਪਾਂ ਅੱਜ ਫੇਰ ਡਿਸਕਾਊਂਟ ਕਰ ਦੇਣਾ ਹੈ 2 ਦਿਨਾਂ ਲਈ। ਜਿਸ ਦਿਨ ਤੁਹਾਡੀ ਵੀਡੀਓ ਪੈ ਗਈ, ਉਸ ਦਿਨ 2 ਦਿਨ ਲਈ ਡਿਸਕਾਊਂਟ ਆ with KCI paper hand to hand 30,000 ਦੇ ਵਿੱਚ।
ਕਰ ਦਿਆ ਕਰੋ। ਦੇਖਣ ਵਾਲਿਆਂ ਨੋਟ ਕਰਿਓ, ਜਿੱਦਣ ਵੀਡੀਓ ਪੈਗੀ 2 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਸਕਰੀਨਸ਼ਾਟ ਦਿਓ ਤੇ ਡਿਸਕਾਊਂਟ ਕਿੰਨਾ ਦਓਗੇ?
ਜਿਸ ਦਿਨ ਵੀਡੀਓ ਪੈ ਗਈ। 4000 ਦਾ। ਚਾਹੇ ਪੇਪਰ ਲੈ ਲਓ, ਚਾਹੇ 4000 ਵਿੱਚੋਂ ਲੈਸ ਕਰ ਲਓ।
4000 ਦਾ। ਉਹ ਡਿਸਕਾਊਂਟ ਤੇ ਚਾਹੇ ਤੁਸੀਂ ਪੇਪਰ ਲੈ ਸਕਦੇ ਹੋ KCI ਜਾਂ ਤੁਸੀਂ 4000 ਦਾ ਡਿਸਕਾਊਂਟ ਲੈ ਸਕਦੇ ਹੋ। ਪੱਕੇ ਰਹੋ।
ਪੱਕਾ ਜੀ, ਡਨ ਆ ਜੀ। ਜਿਹੜਾ ਸਕਰੀਨਸ਼ਾਟ ਪਾ ਦੂਗਾ ਆਪਾਂ ਨੂੰ ਫੋਲੋ ਕਰਕੇ।
ਠੀਕ ਹੈ, ਆਹ ਬੱਚੇ ਦੀ ਕੁਆਲਿਟੀ ਚੈੱਕ ਕਰਾਓ, ਇਹਨੂੰ ਰੱਖ ਕੇ ਦਿਖਾਓ। ਆਹ ਲਓ ਜੀ, ਪਹਿਲਾਂ ਬੱਚੇ ਚੈੱਕ ਕਰੋ ਕੱਲੇ ਕੱਲੇ। ਤੁਹਾਡੇ ਕੋਈ ਵੀ ਪਸੰਦ ਆ ਗਿਆ ਤਾਂ ਕੱਲ ਉਹ ਭਾਵੇਂ ਬੱਚੇ ਦੀ ਸਕਰੀਨਸ਼ਾਟ ਭੇਜ ਦਿਓ।
ਲਓ ਚੈੱਕ ਕਰੋ ਕੁਆਲਿਟੀ ਤੁਸੀਂ।
ਆਹ ਦੇਖੋ, ਪੂਰੇ ਹੈਲਦੀ ਬੱਚੇ ਹੁੰਦੇ ਆ ਇਹਨਾਂ ਕੋਲੇ। ਤੇ ਕਰੋ ਕੁਆਲਿਟੀ ਚੈੱਕ। ਬਲੂ ਆਈਜ਼ ਦੇ ਵਿੱਚ ਆ, copper white and black and white. ਤੇ ਉਹ ਕਿਹੜਾ ਕਲਰ ਹੈ? ਉਹ ਵੀ ਕਾਪਰ ਵਾਈਟ ਹੈ। ਆਹ ਦੇਖੋ ਸਾਰੇ ਬੱਚੇ।
ਆ ਦੇਖੋ, ਆ ਦੇਖੋ, ਚੈੱਕ ਕਰੋ ਕੁਆਲਿਟੀ।
ਇਹ
ਆ ਦੇਖੋ ਬੁਲੀ ਕੋਟ। ਜਿਹੜੇ ਕਹਿ ਦਿੰਦੇ ਆ ਕਿ ਕ੍ਰਿਸਟਲ ਡੌਗ ਵਾਲਾ ਕਹਿ ਦਿੰਦਾ ਬੁਲੀ ਕੋਟ ਨਹੀਂ ਹੈ ਕਿ ਸਾਰੇ ਸਟੈਂਡਰਡ ਕੋਟ ਨੂੰ ਬੁਲੀ ਕੋਟ ਬਣਾਉਂਦਾ, ਤੇ ਆ ਚੈੱਕ ਕਰ ਲਓ ਕਿ ਇਹ ਬੁਲੀ ਕੋਟ ਆ ਕਿ ਸਟੈਂਡਰਡ ਕੋਟ ਆ। ਪੂਰੇ ਆ ਲਓ, ਆ ਦੇਖੋ।
ਲੈ ਵੀ ਕਰੋ ਚੈੱਕ, ਇਹਦਾ ਫਰਕ ਹੈਗਾ। ਥੋੜਾ ਦੱਸਿਓ ਕੀ ਫਰਕ ਹੁੰਦਾ ਸਟੈਂਡਰਡ ਕੋਟ ਦੇ ਵਿੱਚ?
ਸਟੈਂਡਰਡ ਕੋਟ ਦੇ ਬਾਲ ਬਿਲਕੁਲ ਸਮਾਲ ਹੋਣੇ, ਬੁਲੀ ਕੋਟ ਦੇ ਬਾਲ ਫਲਫੀ ਹੋਣੇ, ਜੋ ਤੁਹਾਡੇ ਸਾਹਮਣੇ ਆ। ਆ ਚੈੱਕ ਕਰ ਸਕਦੇ ਆ ਕੁਆਲਿਟੀ।
ਕੰਟੈਕਟ ਨੰਬਰ ਦਿਓ ਬਾਈ।
ਕੰਟੈਕਟ ਨੰਬਰ ਹੈਗਾ 9780128603, ਹੁਸ਼ਿਆਰਪੁਰ ਪੰਜਾਬ ਤੋਂ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਜੀ।
ਠੀਕ ਹੈ ਜੀ, ਮਾਰੋ ਬਾਈ ਨੂੰ ਕਾਲ, ਸਕਰੀਨਸ਼ਾਟ ਭੇਜੋਗੇ ਸਾਡੇ ਚੈਨਲ ਦਾ ਸਬਸਕ੍ਰਾਈਬ ਕਰਕੇ ਤਾਂ ਤੁਹਾਨੂੰ 4000 ਦਾ ਡਿਸਕਾਊਂਟ ਹੈ।
ਬਿਲਕੁਲ, with KCA paper hand to hand. ਬਿਲਕੁਲ ਸਰ।
ਠੀਕ ਹੈ ਜੀ, ਵਿਦ ਪੇਪਰ। ਜੇ ਤੁਸੀਂ 4000 ਲੈਣਾ ਤਾਂ ਵਿਦਆਊਟ ਪੇਪਰ ਹੈ। ਠੀਕ ਹੈ ਜੀ,
ਉਹ ਕਸਟਮਰ ਡਿਪੈਂਡ ਕਰਦਾ ਕਿ ਕੀ ਚੋਇਸ ਆ।
ਓਕੇ, ਧੰਨਵਾਦ ਵੀਰੇ।
ਠੀਕ ਆ ਸਰ, thank you.
ਹਾਂਜੀ ਵੀਰੇ, ਕੀ ਹਾਲ ਹੈ?
ਬਸ ਵਧੀਆ ਵਧੀਆ, ਫਸਟ ਕਲਾਸ।
ਕੰਮ ਕਾਰ ਕਿਵੇਂ ਚੱਲ ਰਿਹਾ?
ਬਸ ਮਾਲਕ ਦੀ ਕਿਰਪਾ ਜੀ।
ਕਿੱਥੋਂ ਆਏ ਹੋ?
ਆਪਾਂ ਜੀਰਕਪੁਰ ਤੋਂ ਜੀ।
ਕਿਹੜਾ ਕੈਨਲ ਆ ਤੁਹਾਡਾ?
ਅਰਸ਼ ਕੈਨਲ ਤੋਂ ਜੀ।
ਕੈਨਲ ਅਰਸ਼ਾਂ ਤੇ ਚੱਲਦਾ?
ਹਾਂ ਹਾਂ ਜੀ, ਹਾਂਜੀ।
ਬਾਬਾ ਮਿਹਰ ਕਰੇ। ਤੇ ਬੱਚੇ ਕਿਹੜੇ ਲੈ ਕੇ ਆਏ?
ਆਪਾਂ ਵੀਰੇ ਚੌਂ ਚੌਂ ਦੇ ਲੈ ਕੇ ਆਏ ਸੀਗੇ। ਹਾਂ, ਦੋ ਬੱਚੇ ਸੇਲ ਹੋ ਗਏ, ਦੋ ਇਹ ਆ।
ਬਲੱਡ ਲਾਈਨ ਕਿਹੜੀ ਹੈ?
ਰਸ਼ੀਅਨ ਪੋਟ।
ਰਸ਼ੀਅਨ ਹੈ, ਰਸ਼ੀਅਨ ਕੋਟ ਦੇ ਆ। ਕਿੰਨੀ ਏਜ ਦੇ ਬੱਚੇ ਨੇ?
ਇਹ ਵੀਰੇ 42 ਕੁ ਦਿਨ ਦੇ ਬੱਚੇ, ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ।
ਕਰੋ ਕੁਆਲਿਟੀ ਚੈੱਕ। ਚੌ ਚੌ ਦੇ ਬੱਚੇ ਨੇ। ਇਹਦੀ ਜੀਭ ਕਿਹੜੀ ਇਹਨਾਂ ਦੀ?
ਪਰਪਲ ਕਲਰ ਦੇ ਹੁੰਦੇ ਆ ਜੀ।
ਉਹ ਜ਼ਿਆਦਾ ਇਹਦਾ ਕਰੇਜ ਜਾਂ ਕਹਿੰਦੇ ਪਰਪਲ ਵਾਲੇ।
ਹਾਂਜੀ ਹਾਂਜੀ, ਉਹ ਚੌਂ ਚੌਂ ਦੀ ਹੁੰਦੀ, ਉਹ ਪਰਪਲ ਆ ਭਾਜੀ।
ਇਹਦੀ ਵੈਕਸੀਨੇਸ਼ਨ ਵਗੈਰਾ ਹੋਈ ਹੈ?
ਹਾਂਜੀ, ਪੱਪੀ ਟੀਪੀ ਲੱਗਿਆ ਹੋਇਆ ਇਹਨਾਂ ਦੇ। ਅਭੀ 42 ਦਿਨ ਦੇ ਬੱਚੇ ਹੋਏ ਆ, ਕਿਉਂਕਿ 45 ਦਿਨ ਬਾਅਦ ਆਪਾਂ 9 1 ਲਾ ਦਿੰਦੇ ਆ ਵੀਰੇ।
ਡਿਲੀਵਰੀ ਕਰ ਦਿੰਦੇ ਉਹਨਾਂ?
ਹਾਂਜੀ ਹਾਂਜੀ, ਆਲ ਇੰਡੀਆ ਵੀਰੇ।
ਕੀ ਡਿਮਾਂਡ ਹੈ ਇਹਦੀ?
ਇਹ ਵੀਰੇ 25,000 ਦਾ ਮੇਲ ਹੁੰਦਾ, 18,000 ਦੀ ਫੀਮੇਲ ਹੁੰਦੀ ਆ। ਬਾਕੀ ਕੁਆਲਿਟੀ ਵਾਈਜ਼ ਬੱਚਾ ਹੁੰਦਾ।
ਰੇਟ ਫਿਕਸ ਹੈ?
ਨਾ ਨਾ, ਮਾੜਾ ਮੋਟਾ ਮਾਣ ਆਦਰ ਹੋਊਗਾ ਵੀਰੇ ਜਿੱਦਾਂ।
ਕਰ ਦਿਓ ਮਾਨ।
ਬਿਲਕੁਲ ਹੋਊਗਾ ਵੀਰੇ। ਜਿੱਦਾਂ ਬਲੈਕ ਦਾ ਹੁੰਦਾ ਥੋੜਾ ਮਹਿੰਗਾ ਹੁੰਦਾ ਏ, ਤੇ ਜਿੱਦਾਂ ਇਹਨਾਂ ਦਾ ਥੋੜਾ ਜਿਹਾ ਫਰਕ ਪੈ ਜਾਂਦਾ ਵੀਰੇ।
ਲਓ ਵੀ ਇਹਨਾਂ ਨੂੰ ਸਾਡਾ ਸਕਰੀਨਸ਼ਾਟ ਭੇਜਿਓ, ਇਹਨਾਂ ਦੀ ਵੀਡੀਓ ਦੇਖ ਕੇ, ਤੇ ਇਹਨਾਂ ਤੋਂ ਡਿਸਕਾਊਂਟ ਜ਼ਰੂਰ ਲਿਓ। ਨਹੀਂ ਦੇਣਗੇ ਤਾਂ ਸਾਨੂੰ ਦੱਸ ਦਿਓ।
ਨਹੀਂ ਨਹੀਂ ਵੀਰੇ, ਪੂਰਾ ਮਾਣ ਆਦਰ ਕਰਾਂਗੇ ਭਾਜੀ ਯਾਰ, ਅੱਗੇ ਵੀ ਕਰਦੇ ਆਪਾਂ ਵੀਰੇ।
ਮਾਨ ਤਾਨ ਕਰਨਾ ਚਾਹੀਦਾ ਕਸਟਮਰ ਦਾ। ਮੈਂ ਹਰ ਵਾਰ ਇੱਕ ਗੱਲ ਕਹਿਣਾ ਹੁੰਦਾ ਵੀ ਅਗਰ ਤੁਹਾਡੇ ਥੱਲੇ ਵਧੀਆ ਗੱਡੀ ਹੈ, ਚੰਗੇ ਬੂਟ ਪਾਏ ਨੇ ਹਨਾ, ਉਹਦੇ ਪਿੱਛੇ ਤੁਹਾਡਾ ਕਸਟਮਰ ਹੈ, ਉਹਨੂੰ ਜਿਉਂਦਾ ਰੱਖੋਗੇ ਤੁਸੀਂ ਕਾਮਯਾਬ ਰਹੋਗੇ।
ਨਾ ਨਾ ਜੀ, ਪਹਿਲਾਂ ਵੀ ਮਾਲਕ ਦੀ ਬਹੁਤ ਕਿਰਪਾ ਜੀ, ਆਪਾਂ ਕਹੀਏ, ਕਿਉਂਕਿ ਆਪਾਂ ਕੁਆਲਿਟੀ ਦਾ ਬੱਚਾ ਦਿੰਦੇ ਆ, ਪੂਰਾ ਵਧੀਆ ਬੱਚਾ ਦਿੰਦੇ ਆ ਜੀ। 12 13 ਸਾਲ ਨਾਲ ਰਹਿਣਾ ਹੁੰਦਾ ਬੱਚੇ ਨੇ।
ਮੋਬਾਈਲ ਨੰਬਰ ਦਿਓ ਤੁਹਾਡਾ।
ਮੇਰਾ ਨੰਬਰ ਹੈ 9888783181, ਲੋਕੇਸ਼ਨ ਹੈ ਜੀਰਕਪੁਰ।
ਰਿਪੀਟ ਕਰ ਦਿਓ।
9888783181, ਲੋਕੇਸ਼ਨ ਜੀਰਕਪੁਰ।
ਧੰਨਵਾਦ ਵੀਰੇ, ਠੀਕ ਆ ਜੀ।